ਹੁਣ ਤਾਂ ਮੈਂ ਮੁਟਿਆਰ ਹੋ ਗਈ, ਆਪਦੀ ਜ਼ਿੰਦਗੀ ਦੇ ਫੈਸਲੇ ਮੈਂ ਆਪ ਕਰ ਸਕਦੀ ਹਾਂ। ਪਹਿਲਾਂ ਤਾਂ ਐਵੇਂ ਹੀ ਬਾਪੂ ਦੇ ਸਿਰ ਤੇ ਮੈਂ ਬੋਝ ਬਣਦੀ ਰਹੀ। ਮੈਨੂੰ ਤਾਂ ਉਰੀ ਕਵੇਲਾ ਹੋ ਗਿਆ, ਘਰ ਦੇ ਕੰਮਾਂ 'ਚ ਹੀ ਲੇਟ ਬਹੁਤ ਹੋ ਗਈ, ਟਾਈਮ ਵੀ ਵਾਹਵਾ ਹੋ ਗਿਆ। ਬਾਪੂ ਪਤਾ ਨੀ ਕਿੱਧਰ ਆ ਗਿਆ। ਆ ਬੈਠਾ ਬਾਪੂ ਵੀ।
ਆ ਪੁੱਤ ਸੁੱਖੀ, ਤੂੰ ਤਿਆਰ ਹੋ ਗਈ, ਕਾਲਜ ਨਹੀਂ ਸੀ ਜਾਣਾ?
ਬਾਪੂ, ਮੈਂ ਕਾਲਜ ਜਾਂਦੀ ਸੀ।
ਹਾਂ।
ਮੈਂ ਦੱਸਣ ਆਈ ਸੀ ਤੈਨੂੰ।
ਕੋਈ ਗੱਲ ਨਹੀਂ, ਤੇ ਖਿਆਲ ਰੱਖਿਆ ਕਰ ਆਪਦਾ, ਜ਼ਮਾਨਾ ਮਾੜਾ ਗਾ।
ਬਾਪੂ, ਤੂੰ ਮੇਰੀ ਬਾਹਲੀ ਟੈਨਸ਼ਨ ਕਰਦਾ, ਐਵੇਂ ਟੈਨਸ਼ਨ ਨਾ ਕਰਿਆ ਕਰ, ਕੋਈ ਨਾ ਮੈਂ ਸੰਭਲ ਕੇ ਰਹੂੰ।
ਓਏ ਟੈਨਸ਼ਨ ਕਿਉਂ ਨਾ ਕਰਾਂ ਭਾਈ, ਨਸ਼ੇ ਪੱਤੇ ਬਹੁਤ ਹੋ ਗਏ ਅੱਜ ਕੱਲ ਤਾਂ, ਕੁੜੀਆਂ ਵੀ ਨਸ਼ੇ ਪੱਤੇ ਕਰਨ ਲੱਗੀਆਂ। ਮੈਨੂੰ ਤੇਰਾ ਸੰਸਾ, ਜੇ ਤੇਰੀ ਮਾਂ ਜਿਉਂਦੀ ਹੁੰਦੀ ਕੁੜੀਏ, ਮੈਨੂੰ ਅੱਧਾ ਹੀ ਸੰਸਾ ਸੀ।
ਬਾਪੂ, ਕੋਈ ਨਾ, ਐਵੇਂ ਨਾ ਤੂੰ ਮੇਰੀ ਟੈਨਸ਼ਨ ਲਿਆ ਕਰ, ਨਾਲੇ ਨਾ ਮੈਨੂੰ ਕੁਛ ਕੁ ਪੈਸਿਆਂ ਦੀ ਲੋੜ ਆ।
ਉੱਥੇ ਭਾਈ ਸਾਰੇ ਤੇਰੇ ਹੀ ਪੈਸੇ ਨੇ, ਤੇਰੇ ਹੀ ਆ ਸਾਰਾ ਕੁਛ, ਕੱਲੀ ਤੂੰ ਮੇਰੀ ਧੀ ਆ। ਉੱਥੋਂ ਨਾ ਅਲਮਾਰੀ ਚੋਂ ਕੱਢ ਕੇ ਲੈ ਜਾ ਜਿੰਨਿਆਂ ਦੀ ਲੋੜ ਆ।
ਚੱਲ ਬਾਪੂ, ਮੈਂ ਲੇਟ ਹੁੰਨੀ ਆ, ਮੈਂ ਜਾਂਦੀ ਆ ਫਿਰ। ਜਾਂਦੀ।
ਕੋਈ ਨਾ ਪੁੱਤ।
ਲੇਟ ਹੀ ਬਹੁਤ ਹੋ ਗਈ। ਇਹਨੂੰ ਕੀ ਅੱਗ ਲੱਗ ਗਈ? ਮੌਕੇ ਤੇ ਇਹ ਵੀ ਖਰਾਬ ਹੋਣੀ ਸੀ। ਚੱਲ ਬਾਪੂ ਨੂੰ ਕਹਿਨੀ ਆ। ਬਾਪੂ!
ਲੈ ਮੇਰੀ ਧੀ ਤਾਂ ਵਗ ਗਈ ਕਾਲਜ, ਤੇ ਹੁਣ ਪੁਰਾਣੀਆਂ ਯਾਦਾਂ ਮੈਂ ਆਪਣੀਆਂ ਤਾਜ਼ਾ ਕਰ ਰਿਹਾ। ਤੇ ਆ ਬੈਠੀ ਆ ਭੁੱਚਰ। ਕਾਸ਼ ਭੁੱਚਰੇ ਤੂੰ ਜਿਉਂਦੀ ਹੁੰਦੀ, ਮੈਨੂੰ ਆਪਣੀ ਧੀ ਦਾ ਅੱਧਾ ਹੀ ਸੰਸਾ ਸੀਗਾ। ਹੁਣ ਉਹ ਵਿਚਾਰੀ ਆਪਦੇ ਦਿਲ ਦੀਆਂ ਗੱਲਾਂ ਆਪਦੇ ਦਿਲ 'ਚ ਹੀ ਦੱਬੀ ਫਿਰਦੀ ਆ। ਜੇ ਤੂੰ ਹੁੰਦੀ, ਤੇਰੇ ਨਾਲ ਕੋਈ ਗੱਲ ਸਾਂਝੀ ਕਰ ਲੈਂਦੀ। ਹੁਣ ਪਿਓ ਨਾਲ ਭਾਈ ਧੀ ਦਾ ਪਰਦਾ ਮਾਂ ਨਾਲ ਮਾਂ ਦਾ ਹੁੰਦਾ ਗਾ।
ਬਾਪੂ।
ਹਾਂ ਪੁੱਤ।
ਆ ਕੀ?
ਓਏ।
ਤੁਸੀਂ ਵੀ ਸਾਰਾ ਦਿਨ ਦੇਖੀ ਮੰਮੀ ਨੂੰ ਯਾਦ ਕਰਦੇ ਰਹਿਣਾ।
ਓਏ।
ਛੱਡੋ, ਇੰਨਾ ਨਾ ਦਿਮਾਗ ਤੇ ਬੋਝ ਪਾਇਆ ਕਰੋ।
ਓਏ ਚੱਲ ਕੋਈ ਨਾ ਭਾਈ, ਤੂੰ ਹਲੇ ਇੱਥੇ ਹੀ ਤੁਰੀ ਫਿਰਦੀ ਆਂ ਕੁੜੀਏ?
ਉਹ ਨਾ ਮੇਰੀ ਸਕੂਟਰੀ ਖਰਾਬ ਹੋ ਗਈ।
ਕੀ ਹੋ ਗਿਆ?
ਮੈਂ ਦੱਸ ਕੀ ਕਰਾਂ, ਉਹ ਚੱਲਦੀ ਨਹੀਂ ਹੈਗੀ।
ਚੱਲਦੀ ਨਹੀਂ, ਇਹ ਭਾਂ ਦਾ ਰੋਜ਼ ਹੀ ਖਰਾਬ ਰਹਿੰਦੀ ਆ। ਤੇ ਚੱਲ ਕੋਈ ਨਾ ਪੁੱਤ, ਤੂੰ ਐਂ ਕਰ, ਅੱਜ ਦਾ ਦਿਨ ਬੱਸ ਤੇ ਵਗ ਜਾ।
ਬਾਪੂ, ਤੁਹਾਨੂੰ ਐਂ ਪਤਾ ਵੀ ਟਾਈਮ ਕਿੰਨਾ ਹੋ ਗਿਆ? ਮੈਂ ਲੇਟ ਹੋ ਗਈ, ਮੈਨੂੰ ਅੱਜ ਦਾ ਹੱਲ ਕਰਕੇ ਦਿਓ।
ਉਹ ਅੱਜ ਦਾ ਹੱਲ ਹੁਣ ਮੈਂ ਕੀ ਕਰਾਂ ਭਾਈ, ਉੱਥੋਂ ਤੁਰੀ ਜਾ ਅੱਡੇ ਤੇ, ਉੱਥੇ ਬੱਸ ਤੇ ਚੜ੍ਹ ਜਾ।
ਬਾਪੂ, ਮੈਂ ਬੱਸ ਤੇ ਜਾਂਦੀ ਸੋਹਣੀ ਲੱਗਦੀ ਆ?
ਉਹ ਚੰਗੀ ਤਾਂ ਨਹੀਂ ਲੱਗਦੀ ਭਾਈ, ਮੈਨੂੰ ਪਤਾ ਤੂੰ Vannj ਦੀ ਕੁੜੀ ਹੈਗੀ ਐ, ਤੂੰ ਮਾੜੇ ਘਰ ਦੀ ਕੁੜੀ ਥੋੜੀ ਹੈਗੀ। ਤੇ ਚੱਲ ਕੋਈ ਗੱਲ ਨਹੀਂ, ਤੂੰ ਅੱਜ ਦਾ ਦਿਨ ਵਗ ਜਾ।
ਬਾਪੂ, ਸਾਰਾ ਦਿਨ ਤੁਸੀਂ ਮਜ਼ਾਕ ਤੱਕ ਹੀ ਧਿਆਨ ਰੱਖਦੇ ਹੋ। ਮੈਨੂੰ ਨਹੀਂ ਪਤਾ, ਮੈਨੂੰ ਆਥਣੇ ਸ਼ਾਮ ਨੂੰ ਗੱਡੀ ਚਾਹੀਦੀ ਆ।
ਉਹ ਸ਼ਾਮ ਨੂੰ ਗੱਡੀ, ਚੱਲ ਕੋਈ ਨਾ, ਕਰ ਦਾਂਗੇ ਪ੍ਰਬੰਧ ਭਾਈ, ਤੂੰ ਕੇਰਾਂ ਅੱਜ ਦਾ ਦਿਨ ਤਾਂ ਜਾ।
ਮੈਂ ਨਹੀਂ ਜਾਣਾ, ਮੈਨੂੰ ਆਥਣ ਨੂੰ ਗੱਡੀ ਚਾਹੀਦੀ ਚਾਹੀਦੀ ਆ, ਅੱਜ ਤਾਂ ਮੈਂ ਵਗ ਜਾਂਦੀ ਆ।
ਕੋਈ ਗੱਲ ਨਹੀਂ ਫਿਰ ਭਾਈ, ਤੈਨੂੰ ਕੱਲ ਨੂੰ ਗੱਡੀ ਲਿਆ ਦਾਂਗੇ ਕੁੜੀਏ, ਤੂੰ ਅੱਜ ਤਾਂ ਜਾ।
ਸਾਰਾ ਦਿਨ ਮੰਮੀ ਨੂੰ ਯਾਦ ਕਰੀ ਜਾਇਆ ਕਰੋ।
ਚੱਲ ਇਹ ਇੱਥੇ ਧਰ ਜਾ ਭਾਈ, ਸੰਭਲ ਕੇ ਜਾਈਂ ਨਾਲੇ।
ਅੱਜ ਸਕੂਟਰੀ ਵਾਲੀ ਨੂੰ ਕੀ ਹੋ ਗਿਆ? ਅੱਗੇ ਤਾਂ ਇਹੋ ਜਿਹੇ ਵੇਲੇ ਆ ਜਾਂਦੀ ਸੀ ਯਾਰ। ਉਹ ਆਉਂਦੀ ਐ, ਲੱਗਦਾ ਸਕੂਟਰੀ ਖਰਾਬ ਹੋ ਗਈ ਉਹਦੀ ਅੱਜ। ਅੱਜ ਮੋਨਾ ਸਿਆਂ ਤੇਰੇ ਤੇ ਦੇਵੀ ਦਿਆਲ ਹੋ ਸਕਦੀ ਐ।
ਅੱਜ ਸਵੇਰੇ ਪਤਾ ਨਹੀਂ ਉੱਠਦੀ ਨੇ ਕਿਹਦਾ ਮੂੰਹ ਦੇਖਿਆਗਾ, ਦਿੱਕਤਾਂ ਹੀ ਦਿੱਕਤਾਂ ਆਈ ਜਾਂਦੀਆਂ ਨੇ। ਬੱਸ ਵੀ ਮੈਨੂੰ ਲੱਗਦਾ ਲੰਘ ਗਈ ਮੇਰੀ ਅੱਜ।
ਲੈ ਮੋਨਾ ਸਿਆਂ, ਅੱਜ ਪੂਰਾ ਇੱਕ ਮਹੀਨਾ ਹੋ ਗਿਆ ਕੁੜੀ ਤੇ ਟਰਾਈ ਲਾਉਂਦੀ ਨੂੰ। ਇਹਨੇ ਵੀ ਪੂਰੀ ਜਮਾ ਹੁਸਨ ਵਾਲੀ ਜਮਾ ਅੱਤੀ ਕਰਾ ਰੱਖੀ ਐ। ਅੱਜ ਕੱਲੀ ਖੜੀ ਐ, ਅੱਜ ਕਰਦੇ ਆਂ ਗੱਲ, ਅੱਜ ਮਾਰ ਨੰਗੀ ਤਲਵਾਰ ਤੇ ਮੁੱਕੀ।
ਆਹ ਪਤਾ ਨਹੀਂ ਕਿੰਨਾ ਦਾ ਕੁਛ ਆ, ਰੋਜ਼ ਆ ਖੜਦਾ ਉਰੇ। ਪੁੱਛਦੀ ਆਂ ਅੱਜ ਇਹਨੂੰ ਵੀ ਕੀ ਤਕਲੀਫ ਆ। ਮੱਥੇ ਜੇ ਘਸਾੜ ਵਾਲਾ ਰੋਜ਼ ਉਰੇ ਝਾਕ ਝਾਕ ਕਰਦਾ ਰਹਿੰਦਾ। ਅੱਜ ਤਾਂ ਇਹਨੇ ਹੱਦ ਹੀ ਕਰਤੀ, ਇਸ਼ਾਰੀ ਲੱਗਾ ਸਿੱਧੇ ਕਰਨ, ਸ਼ਰਮ ਹੀ ਲਾਹ ਰੱਖੀ ਆ। ਚਲ ਮੈਂ ਦੇਖਦੀ ਆ, ਪੁੱਛਦੀ ਆ ਵੀ ਕੀ ਗੱਲ ਆ।
ਹਾਏ ਓਏ, ਤਾਂ ਮੋਨਾ ਸਿਆਂ ਇਸ਼ਾਰਾ ਤਾਂ ਕਰ ਬੈਠੇ, ਡਰ ਵੀ ਲੱਗੀ ਜਾਂਦਾ ਹੈ। ਲੈ ਆਪਣੇ ਮੈਨੂੰ ਹੀ ਆਉਂਦੀ ਹੈ। ਚਲੋ ਦੇਖਦੇ ਆਂ। ਇਸ਼ਾਰਾ ਕਰਕੇ ਪੰਗਾ ਤਾਂ ਨਹੀਂ ਲੈ ਲਿਆ, ਦਿਲ ਵੀ ਧੱਕ ਧੱਕ ਕਰੀ ਜਾਂਦਾ ਹੈ। ਲੱਗਦਾ ਮੇਰੇ ਕੰਨੀ ਆਉਂਦੀ ਹੈ। ਚੱਲ ਦੇਖਦੇ ਆਂ ਕੀ ਕਹਿੰਦੀ ਹੈ।
ਨਾ ਕੀ ਤਕਲੀਫ ਆ ਤੈਨੂੰ? ਤੂੰ ਰੋਜ਼ ਹੀ ਮੇਰੇ ਪਿੱਛੇ ਗੇੜੇ ਕੱਢਦਾ ਰਹਿਣਾਗਾ, ਚੱਕਰ ਕੀ ਆ?
ਮੈਨੂੰ ਤਾਂ ਕੋਈ ਤਕਲੀਫ ਨਹੀਂ ਜੀ, ਤੁਹਾਨੂੰ ਟੈਨਸ਼ਨ ਲੱਗਦੀ ਹੈ।
ਤੂੰ ਮੇਰੀ ਟੈਨਸ਼ਨ ਤੋਂ ਕੀ ਲੈਣਾ?
ਗੁਲਾਬ ਦੇ ਫੁੱਲ ਮਹਿਕਾਂ ਛੱਡਦੇ ਸੋਹਣੇ ਲੱਗਦੇ ਆ, ਮੁਰਝਾਏ ਨਹੀਂ ਸੋਹਣੇ ਲੱਗਦੇ।
ਅੱਛਾ, ਤੂੰ ਬੜਾ ਸਿਆਣਾ ਨਹੀਂ ਕਹਾਉਂਦਾ ਆਪਦੇ ਆਪ ਨੂੰ?
ਮੈਨੂੰ ਆਪਦੇ ਆਪ ਨੂੰ ਤਾਂ ਮੈਂ ਸਿਆਣਾ ਹੀ ਲੱਗਦਾ।
ਅੱਛਾ, ਫਿਰ ਇੱਕ ਗੱਲ ਦੱਸ, ਮੇਰੇ ਪਿੱਛੇ ਖੂਹ 'ਚ ਛਾਲ ਮਾਰੇਗਾ?
ਖੂਹ 'ਚ ਛਾਲ ਮਾਰ ਤਾਂ ਲੈਣਾ, ਫਿਰ ਕੀ ਮਿਲੂ? ਆਇਆ ਮੇਰੇ ਨਾਲ ਬੈਠ ਗੱਡੀ 'ਚ, ਦੁਨੀਆ ਦੀ ਸੈਰ ਕਰਾਵਾਂ।
ਇਹ ਵੀ ਤੇਰੀ ਗੱਲ ਸਹੀ ਆ।
ਆ ਜਾਓ ਫਿਰ, ਬੈਠੋ।
ਮੁੰਡਾ ਤਾਂ ਸਿਆਣਾ ਲੱਗਦਾ, ਕਿਸੇ ਚੰਗੇ ਘਰ ਦਾ। ਨਾਲੇ ਅੱਜ ਮੇਰੀ ਬੱਸ ਵੀ ਲੇਟ ਹੋ ਗਈ, ਕਹੀ ਦਿੰਦੀ ਆ ਵੀ ਕਾਲਜ ਤੱਕ ਛੱਡੀ ਆ।
ਜੇ ਬਣ ਗਈ ਸਲਾਹ ਤਾਂ ਡਾਰਲਿੰਗ ਚੱਲੀਏ।
ਚੱਲ ਫਿਰ।
ਆ ਜਾਓ।
ਅੱਜ ਮੇਰੀ ਬੱਸ ਲੰਘ ਗਈ। ਮੈਂ ਵੀ ਕਮਲੀ ਜਿਹੀ ਇਹਦੇ ਨਾਲ ਹੀ ਚੜ੍ਹ ਗਈ, ਬਿਨਾਂ ਜਾਣ ਪਛਾਣ ਤੋਂ, ਕੀ ਪਤਾ ਇਹ ਕਿੱਥੋਂ ਦਾ, ਕਿਹੜੇ ਪਿੰਡ ਦਾ ਵਾ। ਕਮਲੀ ਰਹਿ ਗਈ, ਪੁੱਛਣਾ ਸੀ ਪਹਿਲਾਂ। ਚੱਲ ਹੁਣ ਪੁੱਛ ਲੈਨੀ ਆ। ਤੁਹਾਡਾ ਪਿੰਡ ਕਿਹੜਾ ਜੀ?
ਮੈਂ ਤੁਹਾਡੇ ਗਵਾਂਢ ਪਿੰਡ ਦਾ ਮੁੰਡਾ ਜੀ, ਨਾਂ ਮੇਰਾ ਮੋਨਾ ਹੈ। ਤੁਹਾਨੂੰ ਕੋਈ ਘਬਰਾਉਣ ਦੀ ਲੋੜ ਨਹੀਂ ਡਾਰਲਿੰਗ, ਇਹੋ ਜਿਹੀ ਕੋਈ ਗੱਲ ਨਹੀਂ। ਉਹ ਲੰਡੂਆਂ ਪੰਜੂਆਂ ਚੋਂ ਨਹੀਂ ਹੈਗਾ ਮੈਂ ਵੀ ਜਿਹੜਾ ਅੱਧ ਵਿਚਾਲੋਂ ਛੱਡ ਜਾਣਗੇ ਜਾਂ ਕੋਈ ਗਲਤ ਸਟੈਪ ਕਰ ਲੈਣਗੇ, ਠੀਕ ਹੈ? ਮੈਂ ਤੁਹਾਨੂੰ ਪਿਆਰ ਕਰਦਾ ਜਾਨ।
ਡਰ ਤਾਂ ਹੁੰਦਾ ਹੀ ਆ।
ਡਰਨ ਦੀ ਕੋਈ ਲੋੜ ਨਹੀਂ ਡਾਰਲਿੰਗ।
ਮੈਂ ਕਮਲੀ ਰਹਿ ਗਈ, ਪਹਿਲਾਂ ਮੈਂ ਪੁੱਛਣਾ ਸੀ।
ਕੋਈ ਗੱਲ ਨਹੀਂ, ਹੁਣ ਪੁੱਛ ਲਿਆ ਫਿਰ, ਹੁਣ ਕੀ ਦਿੱਕਤ ਹੈ? ਹੁਣ ਕੁਛ ਨੂੰ ਲੱਗਦਾ ਵੀ ਇਹੋ ਜਿਹੀ ਕੋਈ ਗੱਲ ਹੋਊਗੀ?
ਡਰਨਾ ਤਾਂ ਜ਼ਰੂਰੀ ਹੁੰਦਾ, ਜੇ ਆਪਾਂ ਡਰਾਂਗੇ ਨਹੀਂ, ਐ ਚੜਨ ਲੱਗ ਗਏ ਫੇਰ? ਅੱਜ ਕੱਲ ਦੁਨੀਆ ਤੇ ਜ਼ਮਾਨਾ ਕਿਹੋ ਜਿਹਾ, ਜੇ ਆਪਾਂ ਬਿਨਾਂ ਪੁੱਛੇ ਚੜ ਜਾਂਦੇ ਆ ਤਾਂ ਲੋਕਾਂ ਨਾਲ ਕਿੰਨੇ ਕਾਰਨਾਮੇ ਹੋ ਜਾਂਦੇ ਨੇ।
ਨਹੀਂ ਡਾਰਲਿੰਗ, ਉਹ ਮੈਂ ਤੁਹਾਡੀ ਗੱਲ ਸਮਝਦਾ ਵੀ ਬਿਨ ਵਿਸ਼ਵਾਸ ਤੋਂ ਕਿਸੇ ਨਾਲ ਚੜਨਾ ਨਹੀਂ ਚਾਹੀਦਾ। ਪਰ ਪਤਾ ਕੀ ਗੱਲ ਹੈ, ਸਾਰੇ ਬੰਦੇ ਇੱਕੋ ਜਿਹੇ ਨਹੀਂ ਹੁੰਦੇ। ਪੰਜੇ ਉਂਗਲਾਂ ਇੱਕ ਨਹੀਂ ਹੁੰਦੀਆਂ। ਕਈ ਪਿਆਰ ਕਰਨ ਵਾਲੇ ਵੀ ਹੁੰਦੇ ਨੇ, ਕਈ ਟਾਈਮ ਪਾਸ ਕਰਨ ਵਾਲੇ ਵੀ ਹੁੰਦੇ ਆ। ਪਰ ਮੈਂ ਪਿਆਰ ਕਰਨ ਵਾਲੇ ਚੋਂ ਆ, ਲੰਡੂ ਪੰਜੂ ਵਾਲਿਆਂ, ਟਾਈਮ ਪਾਸ ਕਰਨ ਵਾਲਿਆਂ ਚੋਂ ਨਹੀਂ ਹੈਗਾ।
ਅੱਜ ਕੱਲ ਦੁਨੀਆ ਲੰਡੂ ਪੰਜੂਆਂ ਦੀ ਆ, ਪਿਆਰ ਤਾਂ ਐਸਾ ਵੈਸਾ ਹੀ ਹੁੰਦਾ ਅੱਜ ਕੱਲ।
ਮੈਂ ਲੰਡੂ ਪੰਜੂਆਂ ਚੋਂ ਨਹੀਂ, ਪਿਆਰ ਕਰਨ ਵਾਲੇ ਹੀ ਆ। ਜਾਂ ਤਾਂ ਬੰਦਾ ਰਾਹ ਪਏ ਤੋਂ ਜਾਣੇ ਜਾਂ ਵਾਹ ਪਏ ਤੋਂ ਜਾਣੇ।
ਚੱਲ ਦੇਖਦੇ ਆ ਕਿੱਥੋਂ ਕੁ ਤੱਕ ਨਿਭਾਉਣਾ।
ਬਸ ਨਿਭਾਵਾਂਗੇ ਨਿਭਾਵਾਂਗੇ ਤਾਂ ਸਿਰੇ ਤੱਕ ਹੀ, ਉਹਦਾ ਸੋਡੀ ਹਾਂ ਦੀ ਲੋੜ ਹੈ।
ਅੱਜ ਤਾਂ ਪਹਿਲਾ ਦਿਨ ਹੀ ਆ। ਕੋਈ ਨਹੀਂ।
ਬੰਜ ਸਿਆਂ, ਘਰੇ ਹੀ ਆ?
ਅੱਛਾ ਬਾਈ ਗਾਂਧੀ, ਆ ਜਾ ਬਾਈ, ਬਹਿ ਜਾ।
ਬੰਜ, ਕੀ ਹਾਲ ਆ?
ਵਧੀਆ, ਠੀਕ ਆ ਯਾਰ ਵੱਡੇ ਭਾਈ।
ਕਿਵੇਂ ਬਾਹਲੀ ਚਿੰਤਾ ਜਿਹੀ ਚ ਪਿਆ?
ਚਿੰਤਾ ਤਾਂ ਬਾਈ ਤੈਨੂੰ ਪਤਾ ਹੋ ਹੀ ਜਾਂਦੀ ਆ ਜਦੋਂ ਯਾਰ ਧੀ ਮਟਿਆਰ ਹੋ ਜੇ, ਤੇ ਚਿੰਤਾ ਤਾਂ ਫਿਰ ਹੋ ਹੀ ਜਾਂਦੀ ਆ, ਤੈਨੂੰ ਪਤਾ, ਤੂੰ ਆਪ ਹੀ ਸਿਆਣਾ ਗਾ।
ਉਹ ਭਾਈ, ਕੁੜੀ ਮਟਿਆਰ ਹੈ, ਉਹਨੂੰ ਚਿੰਤਾ ਸਿਰ ਤੋਂ ਲਾਹ, ਉਹਦੇ ਚਾਰ ਲਾਵਾਂ ਦੇ ਕੇ ਘਰੇ ਤੋਰ, ਨਾਲੇ ਤੇਰਾ ਭਾਰ ਹੌਲਾ ਹੋ ਜੇ, ਨਾਲੇ ਕੁੜੀ ਆਪਦੇ ਘਰੇ ਵਸਦੀ ਹੋ ਜੇ।
ਇਹ ਤਾਂ ਠੀਕ ਆ ਬਾਈ ਗੱਲ। ਤੇ ਬਾਕੀ ਤੈਨੂੰ ਪਤਾ ਅੱਜ ਕੱਲ ਦੁਨੀਆਦਾਰੀ ਬਹੁਤ ਖਰਾਬ ਆ, ਦੁਨੀਆਦਾਰੀ ਦਾ ਢਾਂਚਾ ਤੇ ਹੱਥ ਨੂੰ ਹੱਥ ਖਾਈ ਜਾਂਦਾ ਯਾਰ। ਤੈਨੂੰ ਪਤਾ ਸਮਾਜ ਦੇ ਵਿੱਚ ਨਿੱਤ ਨਵੀਆਂ ਗੱਲਾਂ ਸੁਣਨ ਨੂੰ ਮਿਲਦੀਆਂ ਨੇ।
ਲੋਕਾਂ ਦਾ ਟਿਕਾਣਾ ਹੀ ਨਹੀਂ ਰਿਹਾ ਬਾਈ।
ਹੋਰ ਬਾੜ ਯਾਰ ਖੇਤ ਨੂੰ ਖਾਣ ਲੱਗ ਗਈ ਵੱਡੇ ਭਾਈ।
ਹੋਰ ਬਾਈ, ਸਾਰੀਆਂ ਗੱਲਾਂ ਛੱਡ, ਜੇ ਮੈਂ ਤੈਨੂੰ ਚਿੰਤਾ ਮੁਕਤੀ ਕਰ ਦਿਆਂ?
ਕਿਵੇਂ ਬਾਈ?
ਉਹ ਮੈਂ ਇੱਕ ਮੁੰਡਾ ਦਿਖਾ ਦਿੰਦਾ ਤੈਨੂੰ, ਨਾਲੇ ਭਾਵੇਂ ਉਹਨੂੰ ਘਰ ਜਵਾਈ ਰੱਖ
ਲਈ। ਅੱਛਾ, ਹੋਰ ਯਾਰ ਵੱਡੇ ਭਾਈ, ਫਿਰ ਮੈਂ ਕੀ ਭਾਲਦਾਂਗਾ? ਅੱਜ ਕੱਲ ਤਾਂ ਨਾ ਵੱਡੇ ਭਾਈ ਸਕੂਲਾਂ ਕਾਲਜਾਂ ਦੇ ਵਿੱਚ ਵੀ ਨਸ਼ਾ ਹੋ ਗਿਆ, ਮੁੰਡੇ ਨਸ਼ਾ ਕਰਨ ਲੱਗ ਗਏ।
ਮੁੰਡੇ ਤਾਂ ਛੱਡ, ਬਥੇਰੀਆਂ ਕੁੜੀਆਂ ਨਸ਼ਾ ਕਰਦੀਆਂ ਨੇ ਛੋਟੇ ਭਾਈ, ਸਰੰਜਾਂ ਚੱਕੀ ਫਿਰਦੀਆਂ ਝੋਲਿਆਂ 'ਚ।
ਅੱਛਾ ਯਾਰ ਬਾਈ।
ਟੀਕੇ ਟੱਪੇ ਲਾਉਂਦੀਆਂ ਸੌਰੀਆਂ ਅੱਜ ਕੱਲ ਤਾਂ।
ਠੀਕ ਆ। ਇੱਕ ਤਾਂ ਹੋਰ ਆ ਯਾਰ ਬਾਈ, ਅੱਜ ਕੱਲ ਜਵਾਕ ਪਤਾ ਨਹੀਂ ਕਹੇ ਜਿਹੇ ਨੇ, ਮਾਂ ਪਿਓ ਦੇ ਉੱਤੋਂ ਦੀ ਆ।
ਉਹ ਮਾਂ ਪਿਓ ਦੇ ਉੱਤੋਂ ਦੀ ਤਾਂ ਛੱਡ, ਮਾਂ ਪਿਓ ਨੂੰ ਤਾਂ ਪੁੱਛਦੇ ਹੀ ਨਹੀਂ ਕੀ ਕਰ ਬੈਠਣ, ਕਿੱਥੇ ਕਰ ਬੈਠਣ।
ਵਾਹ ਯਾਰ, ਮਾੜਾ ਜ਼ਮਾਨਾ ਆ ਗਿਆ ਬਾਈ।
ਬਾਈ ਬੰਜ ਨਾ।
ਹਾਂਜੀ।
ਤੂੰ ਕੁੜੀ ਨਾਲ ਰਾਇ ਕਰ।
ਅੱਛਾ।
ਰਾਇ ਕਰਕੇ ਮੈਨੂੰ ਦੱਸੀਂ।
ਠੀਕ ਆ।
ਫੇਰ ਆਪਾਂ ਗੱਲ ਗਾਹਾਂ ਵਾਲੀ ਤੋਰਾਂਗੇ।
ਠੀਕ ਆ।
ਜੇ ਕੁੜੀ ਦਾ ਕੋਈ ਮਨਸ਼ਾ ਹੋਰ ਹੋਈ, ਹਾਂ, ਤਾਂ ਉਹਦੇ ਮੁਤਾਬਕ ਚੱਲ ਪਾਂਗੇ, ਨਹੀਂ ਫਿਰ ਆਪਾਂ ਗਾਹਾਂ ਮੈਂ ਤੈਨੂੰ ਕੋਈ ਘਰ ਦੱਸ ਪਾ ਦੂੰ।
ਠੀਕ ਆ। ਨਹੀਂ ਬਾਈ, ਗੱਲ ਤੇਰੀ ਸਿਆਣੀ ਆ। ਤੇ ਕੋਈ ਨਾ, ਫਿਰ ਤੈਨੂੰ ਮੈਂ ਦੱਸੂਗਾ। ਕੁੜੀ ਹਲੇ ਕਾਲਜ ਗਈ ਹੋਈ ਆ, ਆਉਣ ਵਾਲੀ ਆ।
ਤੇ ਉਹਦੇ ਨਾਲ ਮੈਂ ਰਾਏ ਕਰਕੇ ਤੈਨੂੰ ਦੱਸ ਦੂੰ।
ਚੰਗਾ ਬਾਈ Vannj, ਫਿਰ ਮੈਂ ਚੱਲਦਾ।
ਤੇ ਚਾਹ ਪਾਣੀ ਦੱਸ ਬਾਈ।
ਫਤਿਹ।
ਮੈਂ ਤਾਂ ਯਾਰ ਚਾਹ ਪਾਣੀ ਵੀ ਭੁੱਲ ਗਿਆ।
ਕੱਲ੍ਹ ਨੂੰ ਪੀ ਲਾਂਗੇ ਯਾਰ, ਅੱਜ ਛੱਡ।
ਠੀਕ ਆ। ਗੱਲ ਤਾਂ ਯਾਰ ਮੈਂ ਸੁੱਖੀ ਨਾਲ ਕਰ ਲੂੰਗਾ। ਕਈ ਦਿਨ ਹੋ ਗਏ ਯਾਰ, ਬਹੁਤ ਲੇਟ ਆਉਣ ਲੱਗ ਗਈ। ਇੱਕ ਫੋਨ ਦਾ ਖਹਿੜਾ ਨਹੀਂ ਛੱਡਦੀ ਤੇ ਨਾਲੇ ਮੈਨੂੰ ਬੁਲਾਉਂਦੀ ਚਲਾਉਂਦੀ ਘੱਟ ਆ। ਕਾਰ ਦਾ ਜ਼ਿਕਰ ਵੀ ਨਹੀਂ ਕਰਿਆ ਯਾਰ, ਨਾ ਸਕੂਟਰੀ ਉੱਥੇ ਹੀ ਖੜੀ ਆ, ਨਾ ਸਕੂਟਰੀ ਲਿਜਾਂਦੀ ਹੈਗੀ, ਬੱਸ ਤੇ ਹੀ ਜਾਣ ਲੱਗ ਗਈ। ਯਾਰ ਕੋਈ ਗੜਬੜ ਤਾਂ ਨਹੀਂ ਹੈ? ਚੱਲ ਦੇਖਦੇ ਆਂ, ਆਉਣ ਦੇ ਕੀ ਕਹਿੰਦੀ ਹੈਗੀ। ਅੱਜ ਮੈਂ ਪੁੱਛਦਾਗਾ, ਵਿਆਹ ਕੇ ਪਰੇ ਕਰ ਯਾਰ Vannj ਸਿਆਂ, ਦੇਖੀ ਜਾਊ ਕੀ ਕਹਿੰਦੀ ਹੈਗੀ। Vannj ਸਿਆਂ ਯਾਰ ਕੋਈ ਹੋਰ ਹੀ ਨਾ ਸਿਆਪਾ ਸਿੜ ਜੇ। ਕੁੜੀ ਦੇ ਯਾਰ ਹਾਲਾਤ ਹੋਰ ਹਿਸਾਬ ਜੇ ਦੇ ਹੋਈ ਜਾਂਦੇ ਨੇ। ਅੱਗੇ ਤਾਂ ਯਾਰ ਬਾਪੂ ਬਾਪੂ ਕਰਦੀ ਹੁੰਦੀ ਸੀਗੀ ਤੇ ਹੁਣ ਸਹੁਰੀ ਬੁਲਾਉਂਦੀ ਨਹੀਂ, ਸਿੱਧੀ ਆਉਂਦੀ ਆ, ਅੰਦਰ ਵੜ ਜਾਂਦੀ ਆ, ਆ ਕੇ ਮੋਬਾਈਲ ਜਿਹਾ ਦੇਖੀ ਜਾਂਦੀ ਆ, ਪਤਾ ਨਹੀਂ ਕੀ ਕਰੀ ਜਾਂਦੀ ਆ, ਕੋਈ ਮੇਰੇ ਹਿਸਾਬ ਚੋਂ ਬਾਹਰ ਗੱਲ ਆ ਭਰਾਵਾ। ਅੱਜ ਆਉਣ ਦੇ, ਪੁੱਛਦਾਗਾ, ਗੱਲ ਕਰਕੇ ਦੇਖਦਾਗਾ ਤੇ ਵਿਆਹ ਕੇ ਯਾਰ ਪਰੇ ਕਰੀਏ।
ਚਲ ਮੈਂ ਫੋਨ ਕੱਟਦੀ ਆ, ਮੈਂ ਹੁਣ ਘਰੇ ਪਹੁੰਚ ਗਈ, ਠੀਕ ਆ? Okay, bye.
ਕੀ ਹੋ ਗਿਆ ਯਾਰ ਸੁੱਖੀ ਨੂੰ? ਅੱਗੇ ਤਾਂ ਸਤਿ ਸ੍ਰੀ ਅਕਾਲ ਬੁਲਾ ਕੇ ਲੰਘਦੀ ਰੋਜ਼, ਹੁਣ ਦਿਨ ਪਰ ਦਿਨ ਪਤਾ ਨਹੀਂ ਕੀ ਹੋਈ ਜਾਂਦਾ ਇਹਨੂੰ। ਕਿਤੇ Vannj ਸਿਆਂ ਊਂ ਹੀ ਨਾ ਦਾੜ੍ਹੀ 'ਚ ਖੇਹ ਪਵਾ ਦੇ। ਚੱਲ ਦੇਖਦਾ, ਮੈਂ ਜਾ ਕੇ ਗੱਲਬਾਤ ਕਰਦਾ ਸੁੱਖੀ ਨਾਲ। ਚੱਲ ਯਾਰ।
ਗਰਮੀ ਬਾਹਲੀ ਆ, ਫੋਨ ਲਾਵਾਂ, ਘੰਟਾ ਹੋ ਗਿਆ। ਕੀ ਆ ਸਿਆਪਾ, ਘੁੱਟ ਜੀ ਵੀ ਤਪਾ ਲੈਂਦੀ ਆ। ਹੈਲੋ, ਹੋਰ ਕਿਵੇਂ ਹੋ?
ਵਧੀਆ ਜੀ, ਵਧੀਆ।
ਘਰੇ ਪਹੁੰਚ ਗਏ?
ਹਾਂਜੀ, ਤੁਸੀਂ ਪਹੁੰਚ ਗਏ?
ਹਾਂ, ਮੈਂ ਤਾਂ ਘਰੇ ਪਹੁੰਚ ਗਈ। ਕੀ ਜਾਦੂ ਕਰਿਆ, ਕੀ ਜਾਦੂ ਕਰਿਆ ਮੇਰੇ ਤੇ?
ਕਿਉਂ?
ਮੇਰਾ ਤਾਂ ਘਰੇ ਜੀ ਨੀ ਲੱਗ ਰਿਹਾ।
ਬਸ ਸਮਝ ਲੈ, ਇਹਦਾ ਇਸ਼ਕ ਦੀ ਪੌੜੀ ਚੜ੍ਹ ਗਿਆ, ਸਮਝ ਲੈ ਮਾਂਜਿਆ ਗਿਆ।
ਓ ਚੱਲ ਠੀਕ ਹੈ, ਮੇਰੀ ਗੱਲ ਸੁਣ, ਬਾਪੂ ਆ ਗਿਆ, ਮੈਂ ਬਾਅਦ ਚ ਲਾਉਣੀ ਆ, ਚੰਗਾ?
ਲਾ ਲਈ। ਪੱਕਾ ਲਾ ਲਈ।
ਓਕੇ, ਪੱਕਾ ਪੱਕਾ। ਓਕੇ।
ਹਾਂ ਭਾਈ ਸੁੱਖੀ।
ਹਾਂਜੀ ਬਾਪੂ ਜੀ, ਕੀ ਕਹਿੰਦੇ ਹੋ?
ਕਈ ਦਿਨ ਹੋ ਗਏ ਪੁੱਤ, ਤੂੰ ਪਤਾ ਨਹੀਂ ਕਿਵੇਂ ਜੇ ਰਹਿਣ ਲੱਗ ਗਈ, ਨਾ ਤਾਂ ਤੂੰ ਬੁਲਾਉਣੀ ਆ ਕਿ ਮੈਨੂੰ ਬੁਲਾ ਕੇ ਲੰਘਦੀ ਆ, ਹੁਣ ਆਈ ਸੀ, ਨਾ ਤਾਂ ਬੁਲਾਉਣੀ ਆ, ਨਾ ਚਲਾਉਣੀ ਆ, ਆ ਕੇ ਮੰਜੇ ਤੇ ਇੱਥੇ ਪਈ ਰਹਿੰਦੀ ਆ, ਪਤਾ ਨਹੀਂ ਕੀ ਕਰਦੀ ਆ, ਪਤਾ ਨਹੀਂ ਕੀ ਕਰਦੀ ਆ।
ਬਾਪੂ ਜੀ, ਕੁਛ ਨਹੀਂ ਕਰਦੀ ਹੈਗੀ।
ਪੜ੍ਹਾਈ ਦਾ ਪ੍ਰੈਸ਼ਰ ਜ਼ਿਆਦਾ ਹੈ, ਐਤਕੀਂ ਮੈਂ 90% ਨੰਬਰ ਲੈ ਕੇ ਜਾਣੇ ਨੇ।
ਠੀਕ ਆ, ਇਹ ਤਾਂ
ਉੱਪਰੋਂ ਗਰਮੀ, ਉੱਪਰੋਂ ਅੱਜ ਤੁਹਾਨੂੰ ਪਤਾ ਮੈਂ ਹੁਣ ਆਈ ਸੀ ਬੱਸ ਤੇ, ਗਰਮੀ ਜ਼ਿਆਦਾ ਆ ਤਾਂ ਕਰਕੇ।
ਠੀਕ ਆ, ਬਾਕੀ ਚੰਗੀ ਗੱਲ ਆ ਭਾਈ, 90% ਨੰਬਰ ਲੈ ਕੇ ਜਾਵੇਂਗੀ, ਬਹੁਤ ਵਧੀਆ ਗੱਲ ਆ।
ਬਾਪੂ ਜੀ, ਫਿਰ ਲੈ ਕੇ ਜਾਣੇ ਨੇ। ਹੁਣ ਮੈਂ ਆਪਦੇ ਪੈਰਾਂ ਤੇ ਆਪ ਖੜੀ ਹੋਣਾ ਚਾਹੁੰਦੀ ਆ, ਕੋਈ ਨੌਕਰੀ ਲੱਭਾਂਗੇ।
ਉਹ ਭਾਈ ਪਤਾ ਕੀ ਆ, ਪੜ੍ਹ ਲਿਖ ਕੇ ਬਾਹਲਾ ਵੀ ਕੀ ਕਰਨਾ, ਆਪਣੇ ਜੱਟਾਂ ਦੇ ਤਾਂ ਉਹੀ ਕੰਮ ਕਰਨਾ ਹੁੰਦਾਗਾ ਗੋਹੇ ਕੂੜੇ ਦਾ।
ਬਾਪੂ ਜੀ, ਉਹ ਜ਼ਮਾਨਾ ਗਿਆ ਜਿਹੜੇ ਪਹਿਲਾਂ ਪੈਰ ਦੀ ਜੁੱਤੀ ਬਣਾ ਕੇ ਰੱਖਦੇ ਸੀ। ਐਤਕੀਂ ਤਾਂ ਕੁੜੀਆਂ ਹੁਣ ਨਾ ਆ ਜ਼ਮਾਨੇ ਤਾਂ ਆਪਦੀ ਜ਼ਿੰਦਗੀ ਦੇ ਫੈਸਲੇ ਆਪ ਲੈਂਦੀਆਂ ਨੇ, ਹੁਣ ਕੋਈ ਨਹੀਂ ਕਿਸੇ ਨੂੰ ਪੁੱਛਦਾ ਹੈਗਾ।
ਉਹ ਇਹ ਵੀ ਗੱਲ ਠੀਕ ਆ ਭਾਈ, ਅੱਜ ਕੱਲ ਸਰਕਾਰਾਂ ਨੇ ਵੀ ਵੱਧ ਕੁੜੀਆਂ ਨੂੰ ਖੁੱਲ੍ਹ ਦੇ ਰੱਖੀ ਹੈਗੀ, ਤੇ ਕੀ ਕਰੀਏ ਹੁਣ?
ਬਾਪੂ ਜੀ, ਤੁਸੀਂ ਮੈਨੂੰ ਐਂ ਦੱਸੋ, ਸਰਕਾਰਾਂ ਨੇ ਕੁੜੀਆਂ ਨੂੰ ਖੁੱਲ੍ਹ ਦੇ ਰੱਖੀ ਆ।
ਹਾਂ।
ਮੁੰਡੇ ਹੁਣ ਜੇ ਤੁਸੀਂ ਮੇਰੇ ਵਾਸਤੇ ਕਿ ਚੱਲ ਮੁੰਡਾ ਲੱਭੋਗੇ ਕੋਈ, ਇਹ ਚੀਜ਼ ਦੀ ਗਾਰੰਟੀ ਆ ਵੀ ਕੋਈ ਉਹ ਨਸ਼ਾ ਨਹੀਂ ਕਰਦਾ ਹੋਊਗਾ? ਚੱਲ ਤੁਸੀਂ ਮੇਰੇ ਵਾਸਤੇ ਚੰਗਾ ਲੱਭ ਲਓਗੇ, ਜੇ ਕੋਈ ਨਸ਼ੇ ਵਾਲਾ ਮਿਲ ਗਿਆ ਫੇਰ?
ਨਹੀਂ ਭਾਈ, ਉਹ ਨਾ ਮੇਰੇ ਕੋਲੇ ਮੇਰਾ ਵੱਡਾ ਭਾਈ ਆਇਆ ਸੀ ਗਾਂਧੀ ਸੂੰ।
ਅੱਛਾ ਬਾਪੂ ਜੀ।
ਹਾਂ, ਉਹ ਕਹਿੰਦੇ ਵੀ ਐਂ ਕਰਕੇ ਰਿਸ਼ਤਾ ਕਰਾ ਦਿੰਦਾ ਮੈਂ, ਮੈਨੂੰ ਆਇਆ ਕੁੜੀਏ ਵੀ ਤੇਰੇ ਹੱਥ ਪੀਲੇ ਕਰਕੇ ਆਪਦਾ ਫਰਜ਼ ਨਿਭਾਵਾਂ।
ਬਾਪੂ ਜੀ, ਇਹ ਤਾਂ ਗੱਲ ਤੁਸੀਂ ਭੁੱਲ ਜਾਓ, ਠੀਕ ਆ ਗੱਲ? ਮੈਂ ਹਜੇ ਨਹੀਂ ਵਿਆਹ ਕਰਵਾਉਣਾ ਹੈਗਾ, ਮੈਂ ਤਾਂ ਆਪਦਾ ਪੜ੍ਹ ਕੇ ਕੁਛ ਨਾ ਕੁਛ ਬਣਨਾਗਾ।
ਉਹ ਤਾਂ ਠੀਕ ਆ ਭਾਈ ਗੱਲ ਆ, ਪਰ ਮੈਨੂੰ ਸੰਸਾ ਗਾ ਤੇਰਾ, ਅੱਜ ਕੱਲ੍ਹ ਜ਼ਮਾਨਾ ਖਰਾਬ ਆਗਾ।
ਕੋਈ ਜ਼ਮਾਨਾ ਬਾਪੂ ਜੀ ਖਰਾਬ ਨਹੀਂ, ਤੁਹਾਨੂੰ ਮੇਰੇ ਤੇ ਭਰੋਸਾ ਨਾ, ਭਰੋਸਾ ਬਣਾ ਕੇ ਰੱਖਿਓ।
ਭਰੋਸਾ ਭਾਈ ਕਾਹਦਾ, ਅੱਜ ਕੱਲ੍ਹ ਭਰੋਸਾ ਜਵਾਕਾਂ ਤੇ ਕਾਸੇ ਦਾ ਭਰੋਸਾ ਨਹੀਂ ਗਾ।
ਬਾਪੂ ਜੀ, ਆਪਦੀ ਧੀ ਤੇ ਭਰੋਸਾ ਵੀ ਨਹੀਂ ਹੈਗਾ, ਲੋਕਾਂ ਦਾ ਨਾ ਕਰੋ।
ਉਹ ਭਾਈ ਕੀ ਕਰੀਏ, ਆਪਦੀ ਧੀ ਤੇ ਤਾਂ ਹੈਗਾ, ਹੁਣ ਬਾਹਰਲੇ ਲੋਕਾਂ ਦਾ ਕੀ ਕਰਾਂਗੇ?
ਫਿਰ ਬਾਪੂ ਜੀ, ਆਪਾਂ ਬਾਹਰਲੇ ਲੋਕਾਂ ਪਿੱਛੇ ਥੋੜੀ ਲੱਗਣਾਗਾ।
ਚੱਲ ਤੇਰੀ ਮਰਜ਼ੀ ਆ ਭਾਈ, ਔਲੇ ਦਾ ਖਾਧਾ ਸਿਆਣੇ ਦਾ ਕਿਹਾ, ਮਗਰੋਂ ਸਵਾਦ ਆਉਂਦਾ ਹੁੰਦਾ।
ਬਾਪੂ ਜੀ, ਐਵੇਂ ਨਾ ਤੁਸੀਂ ਟੈਨਸ਼ਨ ਕਰੀ ਜਾਇਆ ਕਰੋ ਸਾਰਾ ਦਿਨ। ਹੁਣ ਮੈਂ ਪੜ੍ਹਨਾ ਤਾਂ ਹੈਗਾ ਹੀ ਆ, ਜੇ ਕੁਛ ਪੜੂੰਗੀ ਤਾਂ ਹੀ ਫਿਰ ਕੁਛ ਨਾ ਕੁਛ ਬਣੂੰਗੀ।
ਲੈ, ਕੁੜੀ ਵੀ ਇੰਨੇ ਇੰਨੇ ਮਹਿੰਗੇ ਫੋਨ ਲੈਂਦੀ ਆ ਸਾਡੀ ਤਾਂ, ਹੈਂ? ਉਹ ਤਿਆਰ ਹੋਈ ਜਾਂਦੀ ਆ। ਉਹ ਭਾਈ, ਤੂੰ ਆਪਦਾ ਜਲੂਸ ਜਿਹਾ ਨਾ ਕੱਢ ਕੇ ਜਾਇਆ ਕਰ ਕਾਲਜ ਚ।
ਬਾਪੂ, ਅੱਜ ਕੱਲ ਤਾਂ ਇਹ ਫੈਸ਼ਨ ਹੀ ਚੱਲੀ ਜਾਂਦਾ, ਮੈਂ ਕਿਹੜਾ ਕੱਲੀ ਕਰਦੀ ਆ, ਸਾਰੀਆਂ ਹੀ ਕੁੜੀਆਂ ਕਰਦੀਆਂ ਨੇ, ਫਿਰ ਕੀ ਹੋ ਗਿਆ ਜੇ ਮੈਂ ਵਾਲ ਖੁੱਲੇ ਛੱਡ ਲਏ?
ਹਾਂ, ਧੀਏ, ਤੂੰ ਸਮਝਦੀ ਨਹੀਂ, ਆਪਣਾ ਪੰਜਾਬ ਦਾ ਜਿਹੜਾ ਪਹਿਰਾਵਾ ਗਾ, ਉਹ ਜ਼ਰੂਰੀ ਹੈਗਾ।
ਬਾਪੂ, ਮੈਂ ਪੰਜਾਬੀ ਸੂਟ ਤਾਂ ਪਹਿਨਿਆ ਹੋਇਆ।
ਪਹਿਨਿਆ ਹੋਇਆ, ਡੁੰਡਲ ਜੇ ਕੀ, ਗੁੰਡੇ ਜੇ ਕੀ ਖਲਿਆਰ
ਬਾਪੂ, ਸਾਰੀਆਂ ਹੀ ਕੁੜੀਆਂ ਕਰਦੀਆਂ ਨੇ। ਚੱਲ ਮੈਂ ਅੱਜ ਨਾ, ਮੇਰੀ ਗੱਲ ਸੁਣ, ਮੈਂ ਲੇਟ ਹੋ ਜਾਊਂਗੀ, ਮੇਰਾ ਲੈਕਚਰ ਲੇਟ ਲੱਗੂਗਾ, ਮੈਂ ਜਾਨੀ ਆ।
ਚੰਗਾ, ਸਿਰ ਤੇ ਚੁੰਨੀ ਲੈ ਕੇ ਰੱਖਿਆ ਕਰ।
ਬਾਪੂ, ਤੂੰ ਐਵੇਂ ਨਾ ਮੇਰੀ ਸਾਰਾ ਦਿਨ ਟੈਨਸ਼ਨ ਕਰਿਆ ਕਰ, ਮੈਂ ਉੱਥੇ ਨਾ ਕੁਛ ਕਰਨ ਨਹੀਂ ਜਾਂਦੀ ਹੈਗੀ, ਮੈਂ ਪੜ੍ਹਨ ਜਾਂਦੀ ਆ।
ਪੜ੍ਹਨ ਤਾਂ ਜਾਨੀ ਆ ਭਾਈ, ਨਾਲੇ ਸੁਨੇਹਾ ਆ ਜੀਂ।
ਬਾਪੂ, ਆ ਜਾਊਂਗੀ ਕੋਈ ਨਾ।
ਆਹੋ।
ਮੋਨੇ, ਮੈਂ ਘਰੋਂ ਤੁਰ ਪਈ ਤੇ ਤੁਸੀਂ ਆ ਜਾਓ। ਬਾਪੂ ਨੂੰ ਕਿਹਾ ਸੀ ਵੀ ਮੈਂ ਲੇਟ ਆਉਂਗੀ, ਅੱਜ ਮੇਰਾ ਲੈਕਚਰ ਲੱਗੂਗਾ। ਠੀਕ ਆ, ਆ ਜਾਓ।
ਹਾਂਜੀ, ਹੈਲੋ ਮੈਡਮ, ਕਿੱਥੇ ਹੋ? ਠੀਕ ਹੈ, ਬਸ ਆ ਗਿਆ ਮੈਂ, 1 ਮਿੰਟ 'ਚ ਹੀ ਆ ਗਿਆ, ਆ ਗਿਆ, ਆ ਗਿਆ, ਆ ਗਿਆ। ਠੀਕ ਹੈ।
ਮੋਨੇ, ਹੁਣ ਆਪ ਨੂੰ ਕਿੰਨਾ ਚਿਰ ਹੋ ਗਿਆ ਰਿਲੇਸ਼ਨ ਚ ਆਇਆਂ ਨੂੰ? ਤੁਸੀਂ ਹੁਣ ਆਪਣੀ ਮੈਰਿਜ ਦੀ ਗੱਲ ਕਰ ਲਓ ਘਰਦਿਆਂ ਨਾਲ।
ਮੈਂ ਤੈਨੂੰ ਕੀ ਕਿਹਾ ਵੀ ਸਾਡੇ ਘਰ ਦੇ ਨਹੀਂ ਮੰਨਦੇ ਆ, ਇਹ ਗੱਲ ਨਹੀਂ ਹੋ ਸਕਦੀ।
ਕਿਉਂ, ਕਾਹਤੋਂ ਨਹੀਂ ਹੋ ਸਕਦੀ?
ਬਸ ਨਹੀਂ ਮੰਨਦੇ ਘਰ ਦੇ ਤਾਂ ਨਹੀਂ ਹੋ ਸਕਦੀ।
ਨਾ, ਮੇਰੀਆਂ ਗੱਲਾਂ ਦਾ ਤੇਰੇ ਤੇ ਕੋਈ ਵੀ ਅਸਰ ਨਹੀਂ ਹੋਇਆ। ਮੈਂ ਹੁਣ ਤਾਂ ਵੈਸੇ ਵੀ ਤੂੰ ਮੇਰਾ ਫੋਨ ਵੀ ਬਹੁਤ ਘੱਟ ਚੱਕਦਾਗਾ।
ਇਹੋ ਜਿਹੀ ਕੋਈ ਗੱਲ ਨਹੀਂ, ਅਸਰ ਵਾਲੀ ਕੋਈ ਗੱਲ ਨਹੀਂ ਹੈਗੀ। ਅਸਰ ਵੀ ਹੁੰਦਾ, ਪਰ ਮੈਂ ਕੀ ਕਰਾਂ, ਮੇਰੇ ਘਰ ਦੇ ਨਹੀਂ ਮੰਨਦੇ, ਮੈਂ ਮਜਬੂਰ ਹਾਂ।
ਇਹ ਗੱਲ ਦਾ ਤੈਨੂੰ ਪਹਿਲਾਂ ਵੀ ਪਤਾ ਹੋਊਗਾ ਵੀ ਮੇਰੇ ਘਰ ਦੇ ਲਵ ਮੈਰਿਜ ਲਈ ਮੰਨਣਗੇ ਕਿ ਨਹੀਂ ਮੰਨਦੇ ਹੈਗੇ।
ਨਹੀਂ, ਇਹੋ ਜਿਹੀ ਗੱਲ ਨਹੀਂ ਸੀ। ਮੈਨੂੰ ਐਂ ਸੀ, ਇਹ ਗੱਲ ਨਹੀਂ ਹੈਗੀ ਮੈਂ ਕੋਸ਼ਿਸ਼ ਨਹੀਂ ਕੀਤੀ, ਮੈਂ ਕੋਸ਼ਿਸ਼ ਕੀਤੀ ਹੈ, ਪਰ ਨਹੀਂ ਮੰਨਦੇ।
ਫਿਰ ਮੈਨੂੰ ਇਹ ਚੱਕਰ ਲੱਗਦਾ ਵੀ ਤੂੰ ਉਹਦੇ ਵਾਲੀ ਗੱਲ ਭੁੱਲ ਗਿਆ, ਜਿਸ ਦਿਨ ਮੈਂ ਤੇਰੇ ਨਾਲ ਪਹਿਲੇ ਦਿਨ ਗੱਡੀ 'ਚ ਬੈਠੀ ਸੀ, ਤੂੰ ਮੈਨੂੰ ਇਹ ਗੱਲ ਕਹੀ ਸੀ, ਕਹਿੰਦਾ ਅਸੀਂ ਉਹਨਾਂ ਲੱਡੂਆਂ ਪੰਜੂਆਂ 'ਚ ਨਹੀਂ, ਉਹਨਾਂ ਦੁੱਕੀ ਤਿੱਕੀ 'ਚ ਨਹੀਂ ਹੈਗੇ ਜਿਹੜੇ ਸਿਰੇ ਨਹੀਂ ਲਾਉਂਦੇ। ਹੁਣ ਤੂੰ ਕਿੱਥੋਂ ਤੱਕ ਸਿਰੇ ਲਾ ਰਿਹਾ? ਉਹੀ ਗੱਲ ਕਰਤੀ ਨਾ। ਚੱਲ ਜਾ ਯਾਰ, ਬਸ ਇਹ ਤੋਂ ਬਾਅਦ ਤੇਰਾ ਮੇਰਾ ਰਿਸ਼ਤਾ ਖਤਮ ਇੱਥੇ। ਇਹ ਤੋਂ ਬਾਅਦ ਮੈਨੂੰ ਮੁੜ ਕੇ ਫੋਨ ਕਰਨ ਦੀ ਲੋੜ ਨਹੀਂ ਹੈਗੀ।
ਹਾਏ, ਉਹ ਬੜਾ ਗਲਤ ਕੰਮ ਹੋਇਆ ਯਾਰ, ਉਹਦਾ ਹੀ ਵਿਚਾਰੀ ਦਾ ਦਿਲ ਦੁਖਾਇਆ। ਹੁਣ ਪਤਾ ਲੱਗਦਾ ਇਸ਼ਕ ਕੀ ਚੀਜ਼ ਹੁੰਦੀ ਹੈ, ਖੋਹ ਜਿਹੀ ਪੈਂਦੀ ਆ ਹੁਣ ਮੇਰੇ ਵੀ ਅੰਦਰ। ਐਂ ਜੀ ਕਰਦਾ ਵੀ ਖੂਹ ਛਾਲ ਮਾਰ ਯਾਰ। ਚੱਲ ਖੇਤ ਚੱਲਦੇ ਆ ਯਾਰ, ਦੇਖਦੇ ਆ। ਮੈਂ ਉੱਥੇ 10 ਮਿੰਟ ਬਹਿੰਦੇ ਆ ਖੇਤ ਯਾਰ।
ਹੋਰ ਮੋਨੇ, ਕੀ ਹਾਲ ਹੈ?
ਠੀਕ ਆ ਬਿੰਦੀ, ਤੂੰ ਦੱਸ ਕਿਵੇਂ ਆ?
ਕਿਵੇਂ ਉਦਾਸ ਜਿਹਾ ਲੱਗਦਾ?
ਬਸ ਯਾਰ ਕੀ ਦੱਸਾਂ, ਚੱਲ ਖੇਤ ਚੱਲਦੇ ਆ ਯਾਰ, ਖੇਤ ਦੱਸਦੇ ਆ ਤੈਨੂੰ। ਚੱਲ। ਆ ਜਾ ਖੇਤ ਚ।
ਬਈ ਕੰਮ ਧੰਦਾ ਕਿਵੇਂ ਚੱਲਦਾ, ਫਸਲ ਬਾੜੀ?
ਫਸਲ ਬਾੜੀ ਤਾਂ ਠੀਕ ਆ ਬਈ, ਵਧੀਆ ਹੈ। ਫਸਲ ਬਾੜੀ ਚੰਗੀ ਹੈ। ਆ ਬਿੰਦੀ ਇੱਥੇ ਬਹਿੰਦੇ ਆ ਯਾਰ, ਇੱਥੇ ਸ਼ਾਂਤੀ ਆ, ਮੇਰਾ ਕਈ ਦਿਨਾਂ ਦਾ ਦਿਮਾਗ ਖਰਾਬ ਆ ਯਾਰ।
ਅੱਛਾ।
ਹੋਰ ਯਾਰ। ਇੱਥੇ ਸ਼ਾਂਤੀ ਦੇਖ ਬਿੰਦੀ ਕਿੰਨੀ ਹੈ ਇੱਥੇ।
ਹੋਰ ਫਿਰ ਮੋਨਿਆ, ਕੀ ਕਹਿੰਦੀ ਹੈ ਤੇਰੀ love story?
Love story ਸੁਣ ਲੈ ਯਾਰ।
ਅੱਛਾ।
Love story ਦਾ ਗੱਲ ਇਹ ਹੈ ਵੀ ਸੁੱਖੀ ਕਹਿੰਦੀ ਵੀ ਮੈਂ ਤੇਰੇ ਨਾਲ ਵਿਆਹ ਕਰਾਉਣਾ ਹੈ।
ਅੱਛਾ।
ਉਹ ਤਾਂ ਇਸ ਅੜੀ ਤੇ ਅੜੀ ਖੜੀ ਹੈ।
ਠੀਕ ਹੈ।
ਤੇ ਮੈਂ ਘਰੇ ਗੱਲ ਕਰੀ ਸੀ ਯਾਰ, ਮੇਰੇ ਘਰ ਦੇ ਨਹੀਂ ਮੰਨੇ।
ਅੱਛਾ।
ਠੀਕ ਹੈ, ਇਸ ਗੱਲ ਨੂੰ। ਹੁਣ ਮੈਂ ਮਜਬੂਰ ਹਾਂ, ਨਾ ਤਾਂ ਮੈਂ ਉਧਰ ਦਾ ਨਾ ਉਧਰ ਦਾ।
ਠੀਕ।
ਇਹੋ ਜਿਹੀ ਗੱਲ ਵੀ ਨਹੀਂ ਕੋਈ ਕੁੜੀ ਮਾੜੀ ਹੈ ਯਾਰ, ਕੁੜੀ ਸੋਹਣੀ ਹੈ, ਵਧੀਆ ਹੈ, ਨਾਈਸ ਆ ਨਾ, ਸੁਭਾਅ ਵਧੀਆ ਹੈ, ਪੜ੍ਹੀ ਲਿਖੀ ਵੀ ਹੈ। ਪਰ ਯਾਰ ਹੁਣ ਮੈਂ ਦੇਖ, ਭੱਜਣ ਭਜਾਉਣ ਨੂੰ ਮੇਰਾ ਜ਼ਮੀਰ ਨਹੀਂ ਮੰਨਦਾ, ਵਿਆਹ ਕਰਨ ਨੂੰ ਮੇਰੇ ਘਰ ਦੇ ਨਹੀਂ ਮੰਨਦੇ। ਮੈਂ ਗਿਆ ਫਸ।
ਤੇ ਮੇਰਾ ਤਾਂ ਯਾਰ ਕਾਸੇ ਨੂੰ ਹੁਣ ਕਾਸੇ ਨੂੰ ਜੀ ਨਹੀਂ ਕਰਦਾ, ਮੇਰਾ ਤਾਂ ਐਂ ਜੀ ਕਰਦਾ ਵੀ ਮੈਂ ਸਲਪਾਸ ਖਾ ਲਾਂ।
ਨਾ ਯਾਰ, ਮਰ ਕੇ ਕਿਹੜਾ ਮਸਲੇ ਹੱਲ ਹੁੰਦੇ ਆ?
ਬਈ ਮਸਲੇ ਹੱਲ ਤਾਂ ਨਹੀਂ ਹੁੰਦੇ, ਹੁਣ ਮਰਿਆਂ ਨੂੰ ਵੀ ਭੈੜਿਆਂ ਬਿੰਦੀ ਯਾਰ। ਠੀਕ ਹੈ, ਮੈਂ ਇੱਕ ਗੱਲ ਯਾਰ ਹੋਰ ਵੀ ਸੁਣੀ ਸੀ, ਮੈਂ ਕਿਸੇ ਤੋਂ ਉੜਦੀ ਉੜਦੀ ਜੀ ਗੱਲ ਸੁਣੀ ਸੀ ਵੀ ਯਾਰ ਉਹ ਨਸ਼ਾ ਵੀ ਲੱਗ ਗਈ।
ਅੱਛਾ ਯਾਰ।
ਹਾਂ, ਨਸ਼ੇ ਵਾਲੀ ਗੱਲ ਯਾਰ ਮੈਥੋਂ ਬਰਦਾਸ਼ਤ ਨਹੀਂ ਹੁੰਦੀ, ਮੇਰੇ ਕਾਰਨ ਕਰਕੇ ਕਿਸੇ ਦੀ ਜ਼ਿੰਦਗੀ ਬਰਬਾਦ ਹੋਵੇ, ਮੈਨੂੰ ਇਹ ਠੀਕ ਨਹੀਂ ਲੱਗਦਾ ਯਾਰ।
ਨਾ, ਇਹ ਤਾਂ ਗੱਲ ਹੈ।
ਠੀਕ ਹੈ ਨਾ? ਚੱਲ ਬਾਕੀ ਰੱਬ ਰਾਖਾ ਹਨਾ। ਦੇਖਦੇ ਆਂ ਕੀ ਬਣਦਾ।
ਚੱਲ ਯਾਰ ਫਿਰ ਚੱਲ ਗਏ, ਮੈਂ ਵੀ ਡੈਡੀ ਨਾਲ ਜਾਣਾ ਮਾਨਸਾ ਯਾਰ, ਮਾੜਾ ਜਿਹਾ ਕੰਮ।
ਹਾਂ ਚੱਲ ਬਾਈ, ਚੱਲ।
ਚੱਲ ਕੋਈ ਗੱਲ ਨਹੀਂ, ਕਾਰਾਂ ਕੂਰਾਂ ਚ ਕੀ ਰੱਖਿਆ ਯਾਰ।
ਉਹ ਯਾਰ ਕੀ ਕਰੀਏ, ਹੋ ਗਿਆ ਫਿਰ ਹੁਣ।
ਯਾਰ ਗੱਟੇ ਗੁੱਟੇ ਜੇ ਤਾਂ ਨਾ ਫੇਰ ਹੀ ਠੀਕ ਕਰੂੰਗਾ। ਕੁੜੀ ਪਤਾ ਨਹੀਂ ਕਿਉਂ ਯਾਰ, ਸੁੱਖੀ ਪਤਾ ਨਹੀਂ ਕਿਉਂ ਯਾਰ ਗੁੰਮ ਸੁੰਮ ਜੇ ਰਹਿੰਦੀ ਹੈ। ਕੋਈ ਯਾਰ ਕਾਰਨ ਤਾਂ ਹੈਗਾ ਗਾ, ਅੰਦਰ ਹੀ ਪਈ ਰਹਿੰਦੀ ਹੈ ਗੁੰਮ ਸੁੰਮ ਜੇ ਹੋਈ। ਅੱਜ ਚੌਥਾ ਪੰਜਵਾਂ ਦਿਨ ਆ ਯਾਰ, ਅੰਦਰੋਂ ਹੀ ਨਹੀਂ ਨਿਕਲਦੀ ਕੁੜੀ ਤੋਂ। ਐਂ ਜੇ ਲੱਗਦਾ ਜਿਵੇਂ ਯਾਰ ਕੋਈ ਟੈਨਸ਼ਨ ਹੁੰਦੀ ਆ ਦਿਮਾਗ ਤੇ। ਯਾਰ ਕੋਈ ਤਾਂ ਗੱਲ ਹੈਗੀ ਆ। ਹੁਣ ਵੀ ਅੰਦਰ ਹੀ ਪਈ ਆ, ਮੁੜਕੋ ਮੁੜਕੀ ਹੋਈ ਪਈ ਆ, ਅੰਦਰ ਬੇਹੋਸ਼ ਹੋਈ ਪਈ ਆ। ਚੱਲ ਯਾਰ ਦੇਖ, ਕੋਈ ਨਾ ਕੋਈ ਤਾਂ ਗੱਲ ਆ। ਬੈਗ ਬੂਗ ਚੈੱਕ ਕਰਕੇ ਦੇਖਦੇ ਆ। ਆਹ ਪਈ ਆ ਸੁੱਖੀ, ਹੈਂ, ਕਾਂਵਲਿਆਂ ਬੌਲਿਆਂ ਵਾਂਗੂ ਪਈ ਆ ਗੀ। ਨਾ ਕੋਈ ਕਾਲਜ ਦਾ ਸੰਸਾ, ਅੱਜ 6-7 ਦਿਨ ਹੋ ਗਏ, ਨਾ ਕੁਛ ਖਾਂਦੀ ਆ। ਪਤਾ ਨਹੀਂ ਕੀ ਹੋਇਆ ਇਹਨੂੰ, ਭੈਣ ਦਾ ਕੋਈ ਹੋਰ ਹੀ ਤਾਂ ਨਹੀਂ। ਉਹ ਤੁਹਾਡੀ ਭੈਣ ਨੂੰ ਆਹ ਕੀ ਹੋਇਆ? ਉਹ ਕੰਜਰ ਦਾ, ਇਹਦਾ ਭੈਣ ਦਾ ਯਾਰ ਆਹ ਚਿੱਟਾ ਓਏ। ਉਹ ਭੈਣ ਦੇ ਯਾਰ, ਉਹ ਪੱਟੇ ਗਏ, ਕੁੜੀ ਤਾਂ ਨਸ਼ੇ ਤੇ ਲੱਗ ਗਈ। ਭੈਣ ਦੇ ਰਾਤ ਦਿਨ ਦੇਖਣ ਤੋਂ ਪਹਿਲਾਂ ਮਰ ਕਿਉਂ ਨਾ ਗਿਆ ਓਏ।
ਬਾਪੂ। ਬਾਪੂ। ਬਾਪੂ।
ਸਾਰਿਆਂ ਨੂੰ ਸਾਡੇ Vannj staff channel ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਜੇ ਸਾਡੀ ਵੀਡੀਓ ਵਧੀਆ ਲੱਗੀ ਤਾਂ ਸਾਰੇ ਜਾਣੇ ਦੱਬ ਕੇ ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਓ। ਮੇਰੀਆਂ ਇਸ ਸਮਾਜ ਵਿੱਚ ਸਾਰੀਆਂ ਭੈਣਾਂ ਨੂੰ ਇਹੀ ਬੇਨਤੀ ਆ, ਜੋ ਗਲਤੀ ਮੈਂ ਕੀਤੀ ਇਸ ਵੀਡੀਓ ਵਿੱਚ, ਆਪਦੇ ਮਾਂ-ਬਾਪ ਬਾਰੇ ਸੋਚਿਓ। ਕਿਸੇ ਵੀ ਧੀ, ਕੋਈ ਵੀ ਧੀ ਭੈਣ ਕਿਸੇ ਵੀ ਬਗਾਨੇ ਮੁੰਡੇ ਪਿੱਛੇ ਲੱਗ ਕੇ ਇਹ ਗਲਤ ਕਦਮ ਨਾ ਚੱਕਿਓ, ਜਿਹਦੇ ਨਾਲ ਆਪਣੀ ਸਾਰੀ ਲਾਈਫ ਤੇ ਆਪਣਾ ਗਲਤ ਅਸਰ ਪਵੇ। ਸਤਿ ਸ਼੍ਰੀ ਅਕਾਲ ਜੀ।
ਧੰਨਵਾਦ।